ਮਿਤੀ ਅੱਠ ਤਿੰਨ ਨੂੰ ਜਿਹੜੀ ਪੱਚੀ ਨੂੰ ਇਹ ਹਵਾਈ ਅੱਡੇ ਲਾਗੋਂ ਅਮਨ ਫਿਸ਼ ਦੇ ਲਾਗੋਂ ਜਿਹੜੀ ਆ ਰਾਤ ਨੂੰ ਦਸ ਪੌਣੇ ਗਿਆਰਾਂ ਦੇ ਲੱਗ ਚਾਗੇ ਇਹ ਇੱਕ ਫਾਰਚੂਨਰ ਗੱਡੀ ਜਿਹੜੀ ਹੈਗੀ ਆ ਪੀ ਬੀ ਗਿਆਰਾਂ B D E B E zero zero ਬੱਤੀ,
B zero zero.
ਹਾਂਜੀ।
ਇਹ Gun Point ਦੇ ਉੱਤੇ ਜਿਹੜੀ ਹੈ ਇਹ ਖੋਹ ਹੋ ਗਈ ਸੀਗੀ।
ਕਿੰਨਾ ਕੁ ਖੋਹੀ ਹੋਈ ਜੀ?
ਇਹ ਇਹ ਜਿਹੜਾ ਸੀਗਾ ਇਹ- ਇਹਦਾ ਜਿਹੜਾ ਅ, ਮਾਲਕ ਸੀਗਾ ਉਹ ਸੀਗਾ ਅਰਮਾਨਦੀਪ ਸਿੰਘ son of Major Singh, V P O Kotli ਅ, ਗੁੱਜਰਾਂ ਪੈਂਦੀਆਂ ਸ਼ਾਹਕੋਟ ਥਾਣੇ ਜਲੰਧਰ ਦੇ ਵਿੱਚ ਜੀ।
ਅੱਛਾ ਜੀ।
ਉਹ ਗੱਡੀ ਜਿਹੜੀ Gun Point ਤੇ ਇਹਨਾਂ ਕੋਲ ਖੋਹ ਕੇ ਲੈ ਗਏ ਸੀਗੇ ਤੇ ਉਦੋਂ ਬਾਅਦ ਨੌ ਤਰੀਕ ਨੂੰ ਜਿਹੜਾ ਹੈਗਾ ਇਹ ਮੁਕੱਦਮਾ ਦਰਜ ਕੀਤਾ ਗਿਆ। ਮੁਕੱਦ ਇਸੇ ਜੰਡਿਆਲੇ ਥਾਣੇ ਜੰਡਿਆਲੇ ਥਾਣੇ ਮੁਕੱਦਮਾ ਦਰਜ ਕੀਤਾ ਗਿਆ।
ਇਹ ਕਿਹੜੇ ਥਾਣੇ 'ਚ ਕੀਤਾ ਜੀ ਮੁਕੱਦਮਾ? ਅੱਛਾ ਜੀ।
ਮੁਕੱਦਮੇ ਤੋਂ ਬਾਅਦ ਜਿਹੜੀ ਤਫਤੀਸ਼ ਜਦੋਂ ਅਮਲ 'ਚ ਅੱਗੇ ਲਿਆਂਦੀ, ਉਹ ਤਫਤੀਸ਼ ਦੇ ਦੌਰਾਨ ਇਹ ਡੀਐਸਪੀ ਜੰਡਿਆਲਾ ਤੇ ਐਸਐਚਓ ਜੰਡਿਆਲਾ ਨੇ ਜਿਹੜਾ ਹੈਗਾ ਇਹ ਅੱਜ ਜਿਹੜੇ ਆ ਇਹ ਦੋ ਬੰਦੇ ਇਸੇ ਗੱਡੀ ਦੇ ਵਿੱਚ ਜਦੋਂ ਅ, ਦੇਖੇ ਗਏ ਇਸ ਇਲਾਕੇ ਦੇ ਵਿੱਚ ਤੇ ਇਹਨਾਂ ਨੂੰ ਰਾਊਂਡ ਅਪ ਕੀਤਾ। ਰਾਊਂਡ ਅਪ ਕਰਨ ਤੋਂ ਬਾਅਦ ਇਹਨਾਂ ਨੂੰ ਫੜ ਲਿਆ ਗਿਆ ਸਣੇ ਗੱਡੀ। ਫੜਨ ਤੋਂ ਬਾਅਦ ਜਿਹੜੇ ਦੋ ਦੋਸ਼ੀ ਹੈਗੇ ਆ ਇਹਨਾਂ ਦੇ ਵਿੱਚ, ਇਹ ਜਿਹੜੇ ਸਮੇਤ ਗੱਡੀ ਫੜੇ ਗਏ ਆ, ਉਹ 'ਚ ਹੈਗਾ ਹਰਮਨਦੀਪ ਸਿੰਘ ਸਨ of Angrez Singh, ਵਾਸੀ ਗੁਰੂ ਰਾਮਦਾਸ ਐਵਨਿਊ ਅ, ਨਿਊ ਅ, ਫਤਿਹ ਚੱਕ, ਇਹ ਤਰਨਤਾਰਨ ਦਾ ਰਹਿਣ ਵਾਲਾ ਜੀ ਇਹ।
ਇਹ ਕਾਬੂ ਕਿੱਥੋਂ ਕੀਤੇ ਜੀ?
ਦੂਜਾ ਬੰਦਾ ਹੈਗਾ ਜੀ ਗੁਰਜੀਤ ਸਿੰਘ ਇਹ ਉਰਫ ਆਂਡਾ, ਪੁੱਤਰ ਸੰਤੋਖ ਸਿੰਘ, ਵਾਸੀ ਇਕਬਾਲ ਐਵਨਿਊ ਤਰਨਤਾਰਨ ਦਾ ਜੀ। ਕਿੱਥੋਂ ਕਾਬੂ ਕੀਤੇ ਹੈ?
ਬੰਡਾਲਾ ਨਾਕਾ।
ਬੰਡਾਲੇ ਨਾਕੇ ਤੋਂ ਇਹ ਗ੍ਰਿਫਤਾਰ ਕੀਤੇ ਆ ਜੀ। ਤੇ ਉਸ ਤੋਂ ਬਾਅਦ ਇਹਨਾਂ ਨੂੰ ਜਦੋਂ ਫਰਦਰ ਪੁੱਛਗਿੱਛ ਕੀਤੀ ਗਈ, ਫਰਦਰ ਪੁੱਛਗਿੱਛ ਦੇ ਵਿੱਚ ਇਹਨਾਂ ਨੇ ਦੱਸਿਆ ਵੀ ਜਿਹੜਾ ਅਸੀਂ ਇਸ ਵਾਰਦਾਤ ਨੂੰ ਜਦੋਂ ਅਸੀਂ ਗੱਡੀ ਖੋਹੀ ਆ, ਇਸ ਵਾਰਦਾਤ ਦੇ ਵਿੱਚ ਜਿਹੜਾ ਅਸੀਂ ਅ, ਪਿਸਤਲ ਸੀਗਾ ਬੱਤੀ ਬੋਰ, ਉਹ ਅਸੀਂ ਉੱਥੇ ਅ, ਅ, ਜਿੱਥੇ ਮਰਿਆਲਾ ਮੁੰਜ ਦੇ ਵਿੱਚ ਜਿਹੜਾ ਅਸੀਂ ਲਕੋਚ ਪਾ ਕੇ ਰੱਖਿਆ ਹੋਇਆ। ਵਾਰਦਾਤ ਕਰਨ ਤੋਂ ਬਾਅਦ ਇਹ ਉੱਧਰ ਚਲੇ ਗਏ ਸੀ, ਉੱਥੇ ਇਹਨਾਂ ਲਕਾ ਛੁਪਾ ਕੇ ਰੱਖਿਆ ਸੀਗਾ, ਜਿੱਥੋਂ ਅੱਜ ਟੀਮ ਜਿਹੜੀ ਹੈਗੀ ਆ ਉਹਨੂੰ ਬਰਾਮਦ ਕਰਨ ਵਾਸਤੇ ਗਈ ਸੀ। ਜਦੋਂ ਬਰਾਮਦਗੀ ਕਰਾਉਣ ਲੱਗੇ ਤੇ ਇਸ ਅ, ਅ, ਹਰਮਨਦੀਪ ਸਿੰਘ ਨੇ ਆਪਣੇ ਪੁਲਿਸ ਪਾਰਟੀ ਨੂੰ ਧੱਕਾ ਮਾਰ ਕੇ ਹੱਥਕੜੀ ਛੁਡਾ ਕੇ ਤੇ ਉਹਦੇ ਕੋਲੋਂ ਅ, ਪਿਸਤਲ ਜਿਹੜਾ ਉੱਥੋਂ ਚੱਕ ਕੇ ਇੱਕ ਫਾਇਰ ਕੀਤਾ, ਜਿਹੜਾ ਸਾਡਾ ਮੁਲਾਜ਼ਮ ਜਿਹੜਾ ਹੈਗਾ ਉਹ ਬਚ ਗਿਆ। ਤੇ ਆਪਣੀ ਸੇਫਟੀ ਵਾਸਤੇ ਜਦੋਂ ਇਹਦੇ ਫਾਇਰ ਕੀਤਾ ਤੇ ਇਹਦੇ ਫਾਇਰ ਜਿਹੜਾ ਇੱਕ ਸੱਜੀ ਲੱਤ ਦੇ ਵਿੱਚ ਵੱਜਾ ਹੈਗਾ ਤੇ ਇਹ ਜ਼ਖਮੀ ਹੈ। ਤੇ ਦੂਜਾ ਬੰਦਾ ਵੀ ਜਿਹੜਾ ਭੱਜਣ ਦੀ ਕੋਸ਼ਿਸ਼ ਕੀਤੀ, ਉਹ ਜਿਹੜਾ ਉੱਥੋਂ ਡਿੱਗ ਪਿਆ ਹੈਗਾ, ਉਹਦੇ ਗੋਡੇ ਤੇ ਸੱਟ ਹੈਗੀ ਆ। ਤੇ ਇਹ ਦੋਨੋਂ ਬੰਦੇ ਜਿਹੜੇ ਇਸ ਟਾਈਮ ਹਸਪੀਟਲ ਦੇ ਵਿੱਚ ਦਾਖਲ ਹੈਗੇ ਆ ਔਰ ਇਹਨਾਂ ਦਾ ਉੱਥੇ ਇਲਾਜ ਚੱਲ ਰਿਹਾ।
ਬੈਕਗ੍ਰਾਉਂਡ ਕੀ ਹੈ ਇਹਨਾਂ ਦੀ?
ਬੈਕਗ੍ਰਾਉਂਡ ਇਹਨਾਂ ਦੇ ਅਸੀਂ ਹੁਣ ਅ, ਤਰਨਤਾਰਨ ਦੇ ਰਹਿਣ ਵਾਲੇ ਆ ਦੋਨੋਂ ਜਣੇ। ਇਹਨਾਂ ਦੀ ਬੈਕਗ੍ਰਾਉਂਡ ਅਸੀਂ ਖੰਗਾਲ ਰਹੇ ਹਾਂ ਵੀ ਇਹਨਾਂ ਦਾ ਪਿਛੋਕੜ ਕੀ ਆ। ਕ੍ਰਿਮੀਨਲ ਹੀ ਆ, ਇਹਨਾਂ ਦੇ ਖਿਲਾਫ ਪਹਿਲਾਂ ਵੀ ਮੁਕੱਦਮੇ ਦਰਜ ਨੇ, ਪਰ ਰਿਕਾਰਡ ਅਸੀਂ ਉੱਥੋਂ ਲੈ ਰਹੇ ਹਾਂ ਜੀ। ਤੁਹਾਨੂੰ ਦੱਸਿਆ ਵੀ ਪਿਸਤਲ ਜਿਹੜਾ ਇਹਨਾਂ ਨੇ ਵਰਤਿਆ ਸੀ ਗਨ ਖੋਹਣ ਵਾਸਤੇ ਗੱਡੀ, ਉਸੇ ਨੂੰ ਬਰਾਮਦ ਕਰਾਉਣ ਵਾਸਤੇ ਇਹ ਜਾ ਗਏ ਸੀਗੇ ਤੇ ਪੁਲਿਸ ਪਾਰਟੀ ਤੇ ਇਹਨਾਂ ਨੇ ਉਸੇ ਨਾਲ ਹੀ ਫਾਇਰ ਕੀਤਾ, ਜਿਹੜਾ ਪੁਲਿਸ ਪਾਰਟੀ ਨੇ ਆਪਣੇ ਬਚਾਅ ਲਈ ਫਾਇਰ ਕੀਤਾ, ਜਿਹੜੀ ਇਹਦੀ ਲੱਤ ਤੇ ਵੱਜਿਆ ਹੈਗਾ। ਬਾਕੀ ਇਹ ਇਲਾਜ ਅ, ਦੇ ਜੇਰੇ ਇਲਾਜ ਨੇ ਤੇ ਇਹਨਾਂ ਦਾ ਸਫੀਸ਼ੀਐਂਟ ਪੁਲਿਸ ਰਿਮਾਂਡ ਲੈ ਕੇ ਵੀ ਇਹਨਾਂ ਨੇ ਹੋਰ ਕਿਹੜੀਆਂ ਵਾਰਦਾਤਾਂ ਕੀਤੀਆਂ ਨੇ ਤੇ ਪਲੱਸ ਹੋਰ ਅਸਲਾ ਇਹਨਾਂ ਕੋਲ ਹੈਗਾ ਤੇ ਕਿੱਥੇ ਲੁਕਾ ਛੁਪਾ ਕੇ ਰੱਖਿਆ, ਉਹਦੇ ਬਾਰੇ ਜਿਹੜਾ ਤਫਤੀਸ਼ ਕੀਤੀ ਜਾ ਰਹੀ ਆ।
ਜਿਹੜੀ ਸਰ।